ਖਬਰ ਇਸ ਵੇਲੇ ਵੱਡੀ ਫਿਰੋਜ਼ਪੁਰ ਤੋਂ ਹੈ, ਜਿੱਥੇ ਕਿ ਘਰ 'ਚ ਹੀ ਨਾਬਾਲਗ ਲੜਕੀ ਦੀ ਲਟਕਦੀ ਲਾਸ਼ ਨੇ ਸਾਰੇ ਪਰਿਵਾਰ ਦੇ ਹੋਸ਼ ਉਡਾ ਦਿੱਤੇ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਕਿਹਾ ਹੈ ਕਿ ਸਾਡੀ ਲੜਕੀ ਦਾ ਕਤਲ ਹੋਇਆ ਹੈ ਅਤੇ ਉਸ ਦੀ ਲਾਸ਼ ਨੂੰ ਕਤਲ ਕਰਕੇ ਲਟਕਾ ਦਿੱਤਾ ਗਿਆ ਹੈ। ਉੱਥੇ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੁੱਢਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਰੋਜ਼ਪੁਰ ਵਿੱਚ ਲੱਗਦਾ ਹੈ ਕਿ ਕਾਨੂੰਨ ਦਾ ਖੌਫ ਇਸ ਤਰ੍ਹਾਂ ਖਤਮ ਹੁੰਦਾ ਜਾ ਰਿਹਾ ਹੈ। ਸਮਾਜ ਵਿੱਚੋਂ ਸ਼ਰਾਰਤੀ ਅਨਸਰਾਂ ਦੇ ਮਨਾਂ ਵਿੱਚੋਂ ਡਰ ਖਤਮ ਹੋ ਗਿਆ ਹੈ, ਜਿਸ ਕਰਕੇ ਆਏ ਦਿਨ ਹੀ ਕੋਈ ਨਾ ਕੋਈ ਵਾਰਦਾਤ ਸੁਣਨ ਨੂੰ ਮਿਲਦੀ ਹੈ। ਅਜਿਹਾ ਹੀ ਇੱਕ ਮਾਮਲਾ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਘਰ ਵਿੱਚ ਰੱਸੇ ਨਾਲ ਲਟਕਦੀ ਲਾਸ਼ ਬਰਾਮਦ ਹੋਈ ਹੈ। ਪੁਲਿਸ ਭਾਵੇਂ ਇਸ ਘਟਨਾ ਦੀ ਜਾਂਚ ਕਰ ਰਹੀ ਹੈ, ਲੇਕਿਨ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਡਾਕਟਰਾਂ ਨੇ ਲਾਸ਼ ਨੂੰ ਪੋਸਟਮਾਰਟਮ ਲਈ ਫਰੀਦਕੋਟ ਮੈਡੀਕਲ ਹਸਪਤਾਲ ਵਿੱਚ ਭੇਜ ਦਿੱਤਾ ਹੈ।
ਹਾਂ, ਮੇਰੀ ਬੇਨਤੀ ਹੈ ਜੀ। ਮੇਰੇ ਤਿੰਨ ਹੀ ਬੱਚੇ ਸੀ। ਇੱਕ ਮੇਰਾ ਮੰਜੇ ਤੇ ਪਿਆ, ਮੇਰਾ ਕੁੜੀ ਤੇ ਮੁੰਡਾ ਤੁਰਦੇ ਸੀ। ਇੱਕ ਤਾਂ ਮੇਰੀ ਕਿਸੇ ਨੇ ਦੁਸ਼ਮਣੀ ਕਾਲੀ ਮਾਰ ਕੇ ਸਿੱਟਤਾ। ਇੱਕ ਮੇਰਾ ਪੁੱਤਰ ਮੰਜੇ ਤੇ ਪਿਆ, ਇੱਕ ਮੇਰੇ ਕੋਲੇ ਰਹਿ ਗਿਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੌਰ।
ਪ੍ਰਵੀਨ ਕੌਰ, ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭੂਆ ਜੀ ਲੱਗਦੇ ਨੇ।
ਤੇ ਕਿਸ ਤਰ੍ਹਾਂ ਦੇਖਿਆ ਤੁਸੀਂ ਜੀ, ਕੀ ਹੋਇਆ?
ਸਾਨੂੰ ਸ਼ਾਮ 8 ਵਜੇ ਸਾਡੇ ਕੋਲ ਕਾਲ ਗਈ ਸੀ, ਅਸੀਂ ਰਾਜਸਥਾਨ ਤੋਂ ਆਏ ਸੀ।
ਹੂੰ ਹੂੰ
ਤੇ ਕਾਲ ਕੀਤੀ ਗਈ ਸੀ ਕਿ ਸਾਡੀ ਬੇਟੀ ਨੇ ਫਾਂਸੀ ਲੈ ਲਈ ਤੇ ਕਿਸੇ ਨੇ ਫਾਂਸੀ ਲਟਕਾ ਕੇ ਮਾਰਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਸਾਨੂੰ ਪਤਾ ਸੀ, ਅਸੀਂ ਫਿਰ ਉੱਥੋਂ ਆ ਗਏ। ਸਵੇਰੇ 5 ਵਜੇ ਅਸੀਂ ਪਹੁੰਚੇ ਸੀ। ਉਸ ਟਾਈਮ ਸਾਡੇ ਕੁੜੀ ਤਾਂ ਅਸੀਂ ਵੇਖੀ ਨਹੀਂ ਸੀਗੀ। ਤੇ ਉਹਨੇ ਕਈ ਮਨਾਂ ਦੀ ਮੰਗ ਹੈ ਕਿ ਵੀ ਇਹਨੂੰ ਫਾਂਸੀ ਲਗਾਈ ਗਈ ਹੈ, ਮਾਰਿਆ ਗਿਆ ਹੈਗਾ, ਉਹਨੇ ਆਪ ਜਾਣ ਬੁੱਝ ਕੇ ਨਹੀਂ ਮਰੀ।
ਕਤਲ ਕੀਤਾ?
ਹਾਂ, ਕਤਲ ਕੀਤਾ ਹੋਇਆ।
ਹੁਣ ਮੰਗ ਹੈ ਇਨਸਾਫ ਮਿਲਣਾ ਚਾਹੀਦਾ।
ਇਹਨਾਂ ਦੀ ਮੰਗ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਜੀ। ਕੀ ਨਾਮ ਤੁਹਾਡਾ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਗੱਟੀ ਰਾਜੋ।
ਤੇ ਕੀ ਹੋਇਆ ਜਿਹੜਾ?
ਮੈਂ ਲੜਕੀ ਦਾ ਪਿਤਾ ਗੁਰਦੀਪ ਸਿੰਘ ਬੋਲਦਾ।
ਹੂੰ ਹੂੰ
ਅਸੀਂ ਤਾਂ ਸਵੇਰ 9 ਵਜੇ ਕੰਮ ਤੇ ਆ ਗਏ ਸੀ ਤੇ ਮੇਰੀ ਗੁੱਡੀਆ ਤੇ ਮੇਰੇ ਘਰ ਦੀ ਇਹ ਘਰੇ ਸੀ। ਤੇ ਉਸ ਤੋਂ ਬਾਅਦ 2:30 ਵਜੇ ਸਾਨੂੰ ਫੋਨ ਆਇਆ ਬਾਰੇ ਕਿ ਮਰਗ ਹੋ ਗਈ, ਤੇ ਮੈਂ ਘਰ ਫੋਨ ਕੀਤਾ ਤੇ ਮੇਰੀ ਗੁੱਡੀਆ ਨੇ ਚੱਕਿਆ, ਫਿਰ ਮੈਂ ਗੱਲ ਕੀਤੀ ਤੇ ਫਿਰ ਮੈਨੂੰ ਆਪਦੀ ਮੰਮੀ ਨਾਲ ਗੱਲ ਕਰਾਈ।
ਗੁੜੀਆ ਨਾਲ ਪਹਿਲਾਂ ਗੱਲ ਹੋਈ ਸੀ ਕੁਛ?
ਹਾਂਜੀ, ਹੋਈ ਸੀ 2:30 ਵਜੇ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਤੂੰ ਉੱਥੇ ਬਾਰੇ ਕੇ ਚਲੀ ਜਾ ਮਰਗ ਤੇ ਇਹ ਬਾਰੇ ਕੇ ਮਰਗ ਤੇ ਆ ਗਈ।
ਹੂੰ ਹੂੰ
ਤੇ ਜੋ ਕਿ ਬਾਰੇ ਕੇ ਦਾ ਮੁੰਡਾ ਹੈ,
ਕੀ ਨਾਮ ਹੈ ਮੁੰਡੇ ਦਾ?
ਅਜੇ।
ਅਜੇ?
ਵਿਜੇ, ਵਿਜੇ।
ਵਿਜੇ।
ਵਿਜੇ ਨਾਮ।
ਕਿੱਥੇ ਆਉਂਦਾ ਜਾਂਦਾ?
ਤੇ ਉਹ ਸਾਡੇ ਗੁਆਂਢੀਆਂ ਘਰ ਆਉਂਦਾ ਜਾਂਦਾ ਸੀ।
ਹੂੰ ਹੂੰ।
ਤੇ ਉਹ ਬਿਨਾਂ ਮਤਲਬ ਕੁੜੀ ਨੂੰ ਬਲੈਕਮੇਲ ਰੱਖਦਾ ਸੀ।
ਹੂੰ।
ਤੇ ਨਿਗਾਹ ਮਾੜੀ ਰੱਖਦਾ ਸੀ। ਕਿਸੇ ਕੋਲੋਂ ਸਾਡੀ ਛੋਟੀ ਮੋਬਾਈਲ ਦਾ ਨੰਬਰ ਲੈ ਕੇ ਤੇ ਬਿਨਾਂ ਮਤਲਬ ਤੋਂ ਕੁੜੀ ਨੂੰ ਪਰੇਸ਼ਾਨ ਕਰਦਾ ਸੀ।
ਹੂੰ।
ਕੱਲ ਵੀ ਉਹਨੇ ਮਤਲਬ ਜਿਸ ਟਾਈਮ ਇਹ ਵਾਕਿਆ ਹੋਇਆ ਸ਼ਾਮ ਨੂੰ 5, 5:30 ਵਜੇ, ਤੇ ਉਸ ਨੇ ਤਿੰਨ ਵਾਰ ਫੋਨ ਕੀਤਾ ਤੇ ਅੱਗੋਂ ਕੁੜੀ ਨੇ ਚੱਕਿਆ ਨਹੀਂ।
ਹੂੰ। ਹੂੰ।
ਤੇ ਇਸ ਦਾ ਸਾਨੂੰ ਪੂਰਾ ਸ਼ੱਕ ਹੈ ਕਿ ਇਹਨੇ ਜਾ ਕੇ ਮਾਰਿਆ, ਕਤਲ ਕੀਤਾ।
ਹੂੰ, ਕਤਲ ਕੀਤਾ।
ਇਹ ਇੱਕ ਨਹੀਂ, ਇਹ ਦੋ ਤਿੰਨ ਬੰਦੇ ਨੇ, ਉਹ ਅੱਗੇ ਆਪੇ ਦੱਸੇਗਾ, ਉਹਨੂੰ ਪਤਾ ਹੋਏਗਾ।
ਕੁੜੀ ਲਟਕੀ ਸੀ ਕਿ ਬਾਅਦ 'ਚ?
ਹਾਂ, ਕੁੜੀ ਲਟਕੀ ਹੋਈ ਸੀ।
ਕਿਹਦੇ ਨਾਲ ਲਟਕੀ?
ਉੱਤੇ ਪੱਖੇ ਨਾਲ, ਛੱਤ ਦੇ।
ਆ ਕੇ ਦੇਖਿਆ ਤੁਸੀਂ?
ਛੱਤ ਦਾ, ਹਾਂ, ਤੇ ਪੱਖਾ ਥੋੜਾ ਥੋੜਾ ਛੱਤ ਨਾਲ ਲਮਕੀ ਹੋਈ ਸੀ। ਤੇ ਪੱਖਾ ਮਤਲਬ ਐਂ ਝਟਕੇ ਮਾਰਦਾ ਸੀ, ਸੁੱਚ ਆਫ ਸੀ, ਬਟਨ ਔਨ ਸੀ। ਤੇ ਫਿਰ ਉਸ ਤੋਂ ਬਾਅਦ ਉਹਨੂੰ ਜਦੋਂ ਥੱਲੇ ਉਤਾਰਿਆ, ਫਿਰ ਪੱਖਾ ਚੱਲ ਪਿਆ। ਤੇ ਉਸ ਤੋਂ ਬਾਅਦ ਉਹਦਾ ਬਟਨ ਫਿਰ ਬੰਦ ਕੀਤਾ।
ਕੀ ਕੁੜੀ ਦੀ ਡੈਥ ਹੋ ਚੁੱਕੀ?
ਹਾਂ, ਕੁੜੀ ਦੀ ਡੈਥ ਹੋ ਚੁੱਕੀ ਕੁੜੀ।
ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਅਸੀਂ ਇਨਸਾਫ ਮੰਗਦੇ ਹਾਂ ਜੀ। ਇਸ ਸਬੂਤ ਹੀ ਹੋਇਆ ਪਿਆ ਜੀ, ਜਦੋਂ ਹੁਣ ਇਸ ਨੇ ਮਤਲਬ ਕਤਲ ਕੀਤਾ ਹੈ।
ਨਾਬਾਲਗ ਕੁੜੀ ਸੀ?
ਕਾਰ ਵਿੱਚ ਤੇ ਨਾਬਾਲਗ ਲੜਕੀ ਹੈ।
ਹੂੰ। ਪੜ੍ਹਦੀ ਸੀ?
ਹਾਂਜੀ, 10ਵੀਂ ਕਲਾਸ ਪੜ੍ਹਦੀ ਸੀ। ਤੇ ਇਹ ਸਾਡੇ ਨਾਲ ਜੋ ਹੈ ਧੱਕਾ ਹੀ ਹੋਇਆ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਤੇ ਇਹ ਮਸਲਾ ਹੈਗਾ ਵੀ ਸਾਡੇ ਪਿੰਡ 'ਚ ਗੁਰਦੀਪ ਸਿੰਘ ਪੁੱਤਰ ਨੇਕ ਸਿੰਘ ਦਾ ਹੈਗਾ ਸੀ ਇਹ। ਲੇਕਿਨ ਤਕਰੀਬਨ ਟਾਈਮ ਹੈਗਾ ਸੀ, 7 ਕੁ ਦਾ ਟਾਈਮ ਹੈਗਾ ਸੀ ਤੇ ਪਿੰਡ ਵਿੱਚ ਸਾਨੂੰ ਪਤਾ ਲੱਗਿਆ ਹੈ ਕਿ ਵੀ ਇਹਨਾਂ ਦੀ ਲੜਕੀ ਜਿਹੜੀ ਹੈਗੀ ਸੀ, ਉਸਨੇ ਫਾਂਸੀ ਲੈ ਲਈ ਸੀ, ਗਲ 'ਚ ਪਾ ਕੇ, ਗਲ 'ਚ ਕੱਪੜਾ ਲਿਆ ਹੋਇਆ ਸੀ। ਤੇ ਉਸ ਤੋਂ ਬਾਅਦ ਜਿਵੇਂ ਕਿ ਪਿੰਡ 'ਚ ਸਾਰਿਆਂ ਨੂੰ ਪਤਾ ਲੱਗਾ ਤੇ ਅਸੀਂ ਸਾਡੇ ਉੱਥੇ ਪਹੁੰਚਣ ਤੇ ਅਸੀਂ ਵੇਖਿਆ ਤਾਂ ਉਹਦੀ ਜਿਹੜੀ ਬਿਲਕੁਲ ਮੌਤ ਹੋ ਚੁੱਕੀ ਸੀ।
ਹੁਣ ਪਰਿਵਾਰ ਨੂੰ ਕੀ ਕੋਈ ਇਨਸਾਫ ਦੀ ਮੰਗ ਕਰਦਾ ਵਾ ਕੀ?
ਹਾਂਜੀ, ਹਾਂਜੀ, ਪਰਿਵਾਰ ਨੂੰ ਜਿਹੜੇ ਹੈਗੇ ਸੀ ਉਹ ਅਸੀਂ ਜਿਹੜੇ ਇਹਨਾਂ ਦੇ ਬਿਆਨ ਬੂਨ ਹੈਗੇ ਸੀ ਉਹ ਅਸੀਂ ਲਿਖਾ ਦਿੱਤੇ ਨੇ ਤੇ ਜਿਹੜੀ ਅੱਗੇ ਇਹ ਪੁਲਿਸ ਤਫਤੀਸ਼ ਕਰ ਰਹੀ ਹੈ, ਕਾਰਵਾਈ ਕਰ
ਸ਼ੱਕ ਸੀਗਾ? ਕੀ ਪਰਿਵਾਰ ਨੂੰ ਸ਼ੱਕ ਸੀਗਾ? ਕੋਈ ਕਤਲ ਦਾ ਵੀ ਸ਼ੱਕ ਸੀਗਾ?
ਇਹ ਤਾਂ ਪਰਿਵਾਰ ਨੂੰ ਪਤਾ ਹੈ, ਇਹ ਹੀ ਦੱਸ ਸਕਦੇ ਨੇ ਇਹਦੇ ਬਾਰੇ ਵੀ ਇਹਨਾਂ ਨੂੰ ਕੀ ਸ਼ੱਕ।
ਇਨਸਾਫ ਮਿਲਣਾ ਚਾਹੀਦਾ।
ਹਾਂ, ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਤੁਹਾਡਾ?
ਜਮਨਾ।
ਜਮਨਾ, ਕਿੱਥੋਂ ਦੇ ਰਹਿਣ ਵਾਲੇ ਤੇ ਕੀ?
ਪਿੰਡ ਗੱਟੀ ਰਾਜੋ।
ਹਾਂਜੀ, ਕੀ ਹੋਇਆ?
ਜੀ, ਸਾਡੇ ਨਾਲ ਮੇਰੀ ਕੁੜੀ ਨਾਲ ਧੱਕਾ ਹੀ ਹੋ ਗਿਆ, ਮੇਰੀ ਕੁੜੀ ਦੀ ਮਰ ਕੱਲ ਮੌਤ ਹੋ ਗਈ।
ਕਿਸ ਤਰ੍ਹਾਂ?
ਮੈਂ 2:30 ਵਜੇ ਕਰੀਬਨ ਮੈਂ ਬਾਹਰ ਇੱਕ ਮਰਾ ਵੀ ਮੈਂ ਉੱਥੇ ਚਲੀ ਗਈ। ਮੇਰਾ ਇੱਕ ਬੱਚਾ 15 ਸਾਲਾਂ ਦਾ ਵੀ ਇੱਕ ਕਮਰੇ 'ਚ ਉਹ ਪਿਆ ਰਿਹਾ, ਉਹ ਉੱਠ ਕੇ ਤੁਰ ਫਿਰ ਨਹੀਂ ਸਕਦਾ, ਮੰਜੇ ਤੇ ਪਿਆ ਰਹਿੰਦਾ। ਮੈਂ ਆਪਦੀ ਗੁੜੀਆ ਨੂੰ ਉਹਦੇ ਕੋਲ ਛੱਡ ਕੇ ਆਈ। ਮੈਂ ਕਿਹਾ, ਗੁੜੀਆ ਤੂੰ, ਮੈਂ ਕਿਹਾ, ਵੀਰ ਦਾ ਧਿਆਨ ਰੱਖੀਂ ਤੇ ਮੈਂ ਕਿਹਾ ਤੂੰ ਕਿਧਰੇ ਜਾਣਾ ਨਹੀਂ। ਆਂਦੀ, ਮੰਮੀ ਮੈਂ ਕਿਤੇ ਨਹੀਂ ਜਾਂਦੀ। ਵਧੀ ਹੱਸਦੀ ਖੇਡਦੀ ਮੈਂ ਘਰੇ ਛੱਡ ਕੇ ਆਈ ਹਾਂ। 2:30 ਵਜੇ ਮੈਂ ਘਰੋਂ ਤੁਰੀ ਹਾਂ।
ਉਦੋਂ ਬਾਅਦ ਵਿੱਚ ਮੈਂ ਸ਼ਾਮੀ 7 ਵਜੇ ਗਈ ਘਰੇ ਵਾਪਸ। ਜੇ ਮੈਂ ਅੰਦਰ ਉਹ ਜਿਹੜੇ ਅੰਦਰ ਮੇਰਾ ਮੁੰਡਾ ਪਿਆ, ਉਹ ਬਾਹਰ ਲੱਗਿਆ ਪਿਆ, ਲਾਈਟ ਬੰਦ ਹੈ। ਜਿਹੜੇ ਅੰਦਰ ਮੇਰੀ ਕੁੜੀ ਦਾ ਆਹ ਕੰਮ ਕਤਲ ਦਾ ਕਰਕੇ ਲਮਕਾਇਆ ਪਿਆ, ਉਹ ਲਾਈਟ ਵੀ ਜਗਦੀ, ਬਾਹਰ ਵੀ ਖੁੱਲ੍ਹਾ, ਪੱਖਾ ਵੀ ਚੱਲਦਾ ਤੇ ਪਰ ਕੁੜੀ ਦੇ ਵਜਨ ਨਾਲ ਪੱਖਾ ਚੱਲਾ ਨਹੀਂ ਵੀ ਮਾੜਾ ਮੋਟਾ ਹਿੱਲਦਾ ਹੈ ਪੱਖਾ। ਜਦੋਂ ਕੁੜੀ ਨੂੰ ਅਸੀਂ ਵੱਢ ਕੇ ਕੱਪੜਾ ਥੱਲੇ ਲਾਇਆ ਤੇ ਉਦੋਂ ਪੱਖਾ ਆਪੇ ਗੁੱਟ। ਤੇ ਮੇਰੀ ਕੁੜੀ ਦਾ ਸਾਨੂੰ ਸ਼ੱਕ ਹੈ ਵੀ ਮੁੰਡੇ ਦਾ ਨਾਂ ਵਿਜੇ ਕੁਮਾਰ ਹੈ।
ਹੂੰ।
ਉਸ ਮੁੰਡੇ ਨੇ ਕਤਲ ਕਰਕੇ ਸਾਡੇ ਘਰੇ ਮੇਰੀ ਕੁੜੀ ਨੂੰ ਆਪਦੇ ਹੱਥੀਂ ਮਾਰ ਗਿਆ। ਉਹਦੇ ਨਾਲ ਕੋਈ ਸ਼ਾਇਦ ਹੋਰ ਵੀ ਦੋ ਤਿੰਨ ਹੋਣ, ਇਕੱਲਾ ਨਹੀਂ ਹੈਗਾ।
ਲਟਕਾਈ ਲਟਕਾਈ ਸੀ ਉੱਪਰ?
ਹਾਂ, ਲਟਕਾਈ ਪੱਖੇ ਤੇ।
ਨਿਸ਼ਾਨ ਵੀ ਹੈਗੇ ਨੇ?
ਹਾਂਜੀ।
ਕਿਸ ਤਰ੍ਹਾਂ ਦੇ ਨਿਸ਼ਾਨ ਸੀਗੇ?
ਨਿਸ਼ਾਨ ਵੀ ਹਾਂ, ਇੱਥੇ ਨਿਸ਼ਾਨ।
ਅੱਛਾ, ਨਿਸ਼ਾਨ ਸੀਗੇ।
ਹਾਂ, ਨਿਸ਼ਾਨ, ਹੋਰ ਕੁਛ ਨਹੀਂ ਹੈ।
ਪੜ੍ਹਦੀ ਸੀ ਕੁੜੀ?
ਹਾਂਜੀ, ਥੱਲੇ ਕੋਈ ਸਪੋਰਟ ਨਹੀਂ ਬੈੱਡ ਦੇ, ਕੋਈ ਕੁਛ ਨਹੀਂ ਹੈਗਾ।
ਕਿੰਨਵੀਂ ਚ ਪੜ੍ਹਦੀ?
10ਵੀਂ ਚ ਹੁਣ ਹੋਈ, ਪਹਿਲਾਂ ਨੌਵੀਂ ਚ ਸੀ। ਤੇ ਹੁਣ ਹੋ ਗਈ 15 ਸਾਲ।
ਕਿੰਨੀ ਉਮਰ ਸੀ? ਕੀ ਨਾਮ ਸੀ?
ਸੁਨੀਤਾ ਕੌਰ।
ਸੁਨੀਤਾ। ਤੇ ਆ ਕੇ ਦੇਖਿਆ
ਹਾਂਜੀ, ਮੈਂ ਆ ਕੇ ਹਾਂ, ਜਦੋਂ ਮੈਂ ਅੰਦਰ ਨਿਗਾਹ ਮਾਰੀ, ਮੇਰੀ ਉਦੋਂ ਜਾਨ ਹੀ ਨਿਕਲ ਗਈ ਵੇਖ ਕੇ।
ਜੋ ਉਹਦਾ ਡੈਡ ਬੋਡੀ ਲਟਕੀ? ਹੋਰ ਕੀ ਮੰਗ ਹੈ ਤੁਹਾਡੀ?
ਹੁਣ ਮੇਰੀ ਮੰਗ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਵੱਡਾ ਜ਼ੁਲਮ ਹੋ ਗਿਆ, ਕਿਸੇ ਨੇ ਕਤਲ ਕਰਤਾ।
ਹੂੰ।
ਤੇ ਹੁਣ ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇੱਕ ਮੇਰੀ ਬੱਚੀ ਘਰ ਦੇ ਵਿੱਚ, ਮੇਰੀ ਗਰੀਬੀ, ਮੈਂ ਗਰੀਬ ਨਹੀਂ।
ਕੱਲ ਇੱਕ ਲੜਕੀ ਆਈ ਹੈ, ਕੀ ਮਾਮਲਾ ਤੇ ਕਿਸ ਤਰ੍ਹਾਂ?
ਕੱਲ ਸਾਡੇ ਕੋਲ ਰਾਤ ਇੱਕ ਡੈੱਡ ਬੋਡੀ ਆਈ ਹੈ, ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ, ਪਿੰਡ ਗੱਟੀ ਰਾਜੋਕੇ ਤੋਂ। ਤੇ ਅੱਜ ਅਸੀਂ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ, ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਇਹ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਐਦਾਂ ਦੇ ਹੁੰਦੇ ਆ ਜਿਹਦੇ ਵਿੱਚ ਸੈਕਸ਼ੂਅਲ ਅਸੌਲਟ ਵੀ ਆਉਂਦਾ, ਮਰਡਰ ਦੇ ਕੇਸ ਵੀ ਹੈਗੇ ਆ ਜਾਂ ਹੈਂਗਿੰਗ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਟ੍ਰੈਂਗੂਲੇਸ਼ਨ ਹੈ ਕਿ ਹੈਂਗਿੰਗ ਹੈ, ਤਾਂ ਅਸੀਂ ਇਹੋ ਜਿਹੇ ਕੇਸ ਫਿਰ forensic expert opinion Faridkot Medical College refer ਕਰਦੇ ਹੈਗੇ। ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ।
ਬ੍ਰੌਟ ਡੈਡ ਸੀ?
ਬ੍ਰੌਡ ਡੈਡ ਸੀ।
ਕੀ ਨਾਮ ਸੀ?
ਮੇਰਾ ਨਾਮ ਡਾਕਟਰ ਆਗਿਆਪਾਲ ਸਿੰਘ।